ਇੱਕ ਮਿੰਟ, ਕੀ ਨਾਂ ਤੁਹਾਡਾ?
ਸੋਨੂ ਆ। ਮੇਰਾ ਕੱਚਾ ਨਾਂ ਸੋਨੂ, ਪੱਕਾ ਜਤਿੰਦਰ ਕੁਮਾਰ ਆ।
ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਂ ਪਿੰਡ ਜਾਪੂ ਵਾਲਾ ਜੀ।
ਕੀ ਗੱਲ ਹੋਈ ਆ?
ਗੱਲ ਭਾਜੀ ਕੁਛ ਨੀ, ਮਕਾਨ ਬਣਾਉਣ ਡੇ ਸੀ ਆਪਣਾ। ਅਸੀਂ ਪਹਿਲਾਂ ਤਾਂ ਬਣਾ ਲਏ ਦਾ ਵਾ, ਪਹਿਲਾਂ ਵੀ ਝਗੜਾ ਹੋਇਆ ਸੀ ਸਾਡਾ, ਚਾਰ ਇੰਚੀ ਪਰਦੇ ਤੋਂ ਹੋਇਆ ਸੀ। ਸਰਪੰਚ ਨੇ ਕਿਹਾ ਸੀਗਾ ਵੀ ਥੱਲੇ ਤੇਰੇ ਰਤੇ ਨਹੀਂ ਕਿਸੇ ਨੇ ਸ਼ੇਰ ਨੇ। ਇਹਨਾਂ ਨੇ ਪਹਿਲਾਂ ਹੀ ਸਾਡੇ ਨਾਲ ਮਾਰ ਕਟਾਈ ਕੀਤੀ ਹੈ ਵੱਡੇ ਜਵਾਈ ਨੇ ਇਹਨਾਂ ਨੇ।
ਉਹ ਵ- ਕਿਹੜਾ ਵੱਡਾ ਜਵਾਈ, ਕਿੰਨਾ ਦਾ?
ਇਹ ਸਾਡੇ ਚਾਚੇ ਦਾ ਜਵਾਈ ਵੱਡਾ।
ਅੱਛਾ।
ਚਲੋ ਉਹ ਵੀ ਇਹਨਾਂ ਨੇ ਪਰਚਾ ਪੁਰਚਾ ਕਰਕੇ ਗੱਲ ਗੁੱਲ ਮੁੱਕ ਗਈ।
ਹਾਂ।
ਅੱਜ ਇਹ ਕਮਰੇ ਪਾਉਣ ਲੱਗੇ, ਸਾਡੇ ਨਾਲ ਖੁੰਦਕ ਬਾਜ਼ੀਆਂ ਲੈਂਦੇ ਆਏ ਆ।
ਹਾਂ।
ਅੱਜ ਇਹਨਾਂ ਨੇ ਉੱਚੀਆਂ ਕੰਧਾਂ ਲੈਂਟਰ ਤੱਕ ਕਰ ਲਈਆਂ, ਸਾਡੀ ਸਾਡੀ ਅੰਦਰ ਨੂੰ ਕੰਧ ਕੱਢਣ ਦੇ। ਮੈਂ ਮਾੜਾ ਮਿਸਤਰੀ ਨੇ ਕਿਹਾ, ਮੈਂ ਮੈਂ ਮਿਸਤਰੀ ਸਾਹਿਬ ਆਪਣੀ ਕੰਧ ਸਿੱਧੀ ਕਰਕੇ ਕਾਕਾ ਕੱਢ। ਇਹਨਾਂ ਦਾ ਨਿੱਕਾ ਜਵਾਈ ਆਇਆ, ਦੋਵੇਂ ਜਵਾਈ ਆਏ, ਸਾਰੇ ਇੱਟ ਮਾਰਤੀ ਸਾਡੇ ਇਹਨਾਂ ਨੇ, ਵੱਟਾ ਬੜੇ ਵਗਾ ਲੱਪੇ।
ਕਿਹਦੇ ਵੱਜੀ ਆ?
ਮੇਰੀ ਮਾਤਾ ਦੇ ਇੱਟ ਮਾਰਤੀ ਸਿਰ 'ਚ ਉਹਨਾਂ ਨੇ।
ਡੈਥ ਹੋ ਗਈ ਆ?
ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਹੋ ਗਈ?
ਹਾਂਜੀ ਹਾਂਜੀ ਭਾਜੀ, ਮੌਕੇ ਤੇ ਘਰ ਜਾ ਕੇ ਦੇਖ ਲਓ ਤੁਸੀਂ, ਸਾਰਾ ਖੂਨ ਬੜਾ ਵਗਿਆ।
ਕਿੰਨੇ ਜਣੇ ਸੀ ਜਿਹੜੇ ਇੱਟਾਂ ਮਾਰਨ ਦੇ ਸੀ?
ਭਾਜੀ ਇੱਕ ਸਾਲਾ ਸੀ ਉਹਦਾ, ਇੱਕ ਜਵਾਈ ਸੀ, ਦੋਵੇਂ ਜਵਾਈ ਸੀ, ਕੁੜੀਆਂ ਵੀ ਹੈਗੀਆਂ ਸੀ, ਪਿਓ ਵੀ ਹੈਗਾ ਸੀ ਨਾਲ, ਸਾਰਾ ਟੱਬਰ ਹੀ ਆ ਭਾਜੀ, ਜਾ ਕੇ ਵੇਖ ਲਓ।
ਹਾਂ। ਹਾਂ।
ਓਏ ਮੈਂ ਬੜੀ ਮੁਸ਼ਕਲ ਬਚਾਅ ਕੀਤਾ ਭਾਜੀ ਆਪਣਾ।
ਕਿੰਨੇ ਵਜੇ ਕਿੰਨੇ ਦੇ ਕਿੰਨੇ ਕਿੰਨੇ ਵਜੇ ਦੀ ਘਟਨਾ ਇਹ?
ਭਾਜੀ ਇੱਕ ਇੱਕ ਡੇਢ ਵਜੇ ਦੀ ਗੱਲ ਆ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ।
ਹਾਂ।
ਹਾਏ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ, ਸਾਡੀ ਮਾਂ ਮਰ ਗਈ।
ਪੁਲਿਸ ਨੂੰ ਦੱਸਿਆ?
ਪੁਲਿਸ ਆਈ ਦੀ ਆ, ਘਰ ਗਈ ਆ ਪੁਲਿਸ।
ਹਾਂ।
ਹਾਂਜੀ ਹਾਂਜੀ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਥਾਣਾ ਭਾਜੀ ਧਾਰੀਵਾਲ ਪੈਂਦਾ ਜੀ।
ਧਾਰੀਵਾਲ।
ਹਾਂਜੀ।
ਅੱਛਾ।
ਉਹ ਮੇਰੀ ਮਾਂ ਨੇ ਅੱਗੇ ਵੀ ਇਹਨਾਂ ਨੇ ਮਾਰਿਆ ਭਾਜੀ। ਹੁਣ ਫੇਰ ਇਹਨਾਂ ਨੇ
ਉਹ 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 ਤੁਹਾ- ਤੁਹਾਡੀ ਮਦਰ ਤੇ ਸੱਟਾਂ ਲੱਗੀ ਹੋਰ ਕਿਹਦੇ ਲੱਗੀ ਆ?
ਮੇਰੇ ਭਾਜੀ, ਮੇਰੇ ਮਗੂਟੇ ਤੇ ਵੱਜ ਗਈ, ਮੈਂ ਆਪਣਾ ਬਚਾਅ ਕਰ ਲਿਆ।
ਹਾਂ।
ਹਾਂਜੀ, ਮੈਂ ਆਪਣਾ ਬਚਾਅ ਕਰ ਲਿਆ, ਮੇਰੇ ਇੱਟ ਵੱਜ ਚੱਲੀ, ਬੜੇ ਇੱਟਾਂ ਮਾਰੀ ਉਹਨਾਂ ਨੇ।
ਮਦਰ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ ਹਾਂਜੀ, ਉੱਥੇ ਥੱਲੇ ਡਿੱਗ ਗਈ ਉਹ ਵਿਚਾਰੀ ਨਾਲ ਹੀ।
ਹਾਂ। ਤੁਹਾਡੇ ਘਰ ਕਿੰਨੇ ਜਣੇ ਸੀ ਘਰ?
ਮੈਂ ਹੀ, ਮੇਰੀ ਮਾਤਾ ਹੀ ਤੇ ਮੇ ਮੇਰੀ ਨਾਲ ਦੀ ਸੀਗੀ, ਮੇਰੀ ਸਿਸਟਰ ਹੀ ਨਾਲ, ਉਹ ਵੀ ਨਹੀਂ, ਮੈਂ ਹੀ ਤਿੰਨੇ ਚਾਰੇ ਜਣੇ ਘਰ ਹੀ ਭਾਜੀ ਬਸ।
ਹਾਂ।
ਮੇਰਾ ਨਿੱਕਾ ਬ੍ਰਦਰ ਕੰਮ ਤੇ ਗਿਆ ਸੀਗਾ।
ਅੱਜ ਠੀਕ ਜੀ। ਹਾਂ ਹਾਂ।
ਹਾਂਜੀ ਹਾਂਜੀ, ਉਹਨੂੰ ਮੈਂ ਫੋਨ ਕਰਕੇ ਸੱਦਿਆ।
ਤੇ ਜਵਾਈ ਕਿੱਦਾਂ ਲਾਗੇ ਰਹਿੰਦਾ ਉੱਥੇ?
ਜਵਾਈ ਭਾਜੀ ਆ ਉਹ ਕੰਮ ਕਰਾਉਂਦਾ ਉਹਨਾਂ ਉਹਨਾਂ ਦੀ ਸਪੋਰਟ ਕਰਦਾ ਭਾਜੀ।
ਤੁਹਾਡੇ ਚਾਚੇ ਹੀ ਆ ਉਹ?
ਹਾਂਜੀ ਹਾਂਜੀ, ਸਪੋਰਟ ਕਰਦਾ ਉਹਨਾਂ ਦੀ।
ਕੋਈ ਮੁਲਾਜ਼ਮ ਮੁਲਾਜ਼ਮ ਆ ਕੀ ਆ?
ਮੁਲਾਜ਼ਮ ਨਹੀਂ ਆ, ਦਿਹਾੜੀ ਤਾਂ ਪਈ ਆ, ਲੱਕੜ ਦਾ ਕੰਮ ਕਰਦਾ।
ਅੱਛਾ।
ਹਾਂਜੀ। ਉਹ ਉਹਨਾਂ ਨੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਨਹੀਂ ਤੇ ਮੈਂ ਧਰਨਾ ਲਾ ਦੇਣਾ ਮੈਂ ਇੱਥੇ, ਕੋਈ ਗੱਲ।
ਇੱਕ ਮਿੰਟ, ਇੱਕ
ਹਾਂਜੀ, ਮੈਨੂੰ ਇਨਸਾਫ ਚਾਹੀਦਾ ਭਾਜੀ।
ਲਾਸ਼ ਰੱਖੋਗੇ ਸੜਕ ਤੇ?
ਹਾਂਜੀ ਹਾਂਜੀ ਹਾਂਜੀ, ਲਾਸ਼ ਰੱਖਾਂਗੇ ਨਹੀਂ ਤੇ ਇੱਥੇ।
ਮੈਡਮ, ਕੇਸ ਆਇਆ ਸੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀ ਸਾਡੇ ਕੋਲ ਬੋਡੀ ਆਈ ਸੀਗੀ, ਉਹ ਪਹਿਲੇ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦਾ ਉਹਨਾਂ ਦੇ ਪਰਿਵਾਰ ਵੱਲੋਂ ਇਹ ਦੱਸਿਆ ਗਿਆ ਕਿ ਲੜਾਈ ਝਗੜਾ ਹੋਇਆ ਹੈ, ਪਰ ਜਦੋਂ ਸਾਡੇ ਕੋਲ ਪਹੁੰਚੇ ਤਾਂ ਉਹ ਆਲਰੇਡੀ ਡੈਡ ਸੀਗੇ ਪੇਸ਼ੈਂਟ, ਤੇ ਆਪਾਂ ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਕਰਤੀ ਹੋਈ ਹੈ ਤੇ ਬੋਡੀ ਜਿਹੜੀ ਹੈ ਉਹ ਮੋਰਚਰੀ 'ਚ ਸ਼ਿਫਟਡ ਹੈ।
ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਜਾਪੂਵਾਲ ਦੇ ਰਹਿਣ ਵਾਲੇ ਸੀਗੇ।
ਜਾਪੋ।
ਕ੍ਰਿਸ਼ਨਾ ਦੇਵੀ ਸੀਗੀ, ਅ, ਸੱਠ ਸਾਲ ਉਮਰ ਸੀਗੀ।
ਤੁਹਾਡਾ ਨਾਮ ਕੀ ਮੈਮ?
ਮੇਰਾ ਨਾਮ doctor Nikita, emergency medical officer.